ਚਾਕਲੇਟ ਖਾਣ ਦੇ ਨਾਲ ਇੱਕ ਡੇਢ ਸਾਲ ਦੀ ਬੱਚੀ ਨੂੰ ਖੂਨ ਦੀਆਂ ਉਲਟੀਆਂ ਲੱਗ ਗਈਆਂ। ਤਾਂ ਦੱਸ ਦਈਏ ਕਿ ਇਹ ਮਾਮਲਾ ਪੰਜਾਬ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਦੇਖਿਆ ਜਾ ਸਕਦਾ ਸੀ ਕਿ ਕੁਝ ਦਿਨ ਪਹਿਲਾਂ ਵੀ ਪਟਿਆਲਾ ਦੇ ਵਿੱਚ ਆਪਣੇ ਬਰਥਡੇ ਤੇ ਕੇਕ ਖਾਣ ਦੇ ਨਾਲ ਇੱਕ ਬੱਚੀ ਦੀ ਮੌਤ ਹੋ ਗਈ ਸੀ। ਕੇਕ ਨੂੰ ਜ਼ਹਿਰੀਲਾ ਕੇਕ ਦੱਸਿਆ ਜਾ ਰਿਹਾ ਸੀ ਤੇ ਹੁਣ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਮਹਿਜ਼ ਡੇਢ ਸਾਲ ਦੀ ਬੱਚੀ ਉਸ ਦੇ ਵੱਲੋਂ ਚਾਕਲੇਟ ਖਾਈ ਗਈ ਤੇ ਚਾਕਲੇਟ ਖਾਣ ਦੇ ਨਾਲ ਉਸ ਨੂੰ ਇਸ ਵੇਲੇ ਖੂਨ ਦੀਆਂ ਉਲਟੀਆਂ ਲੱਗ ਚੁੱਕੀਆਂ ਨੇ ਤੇ ਹਾਲਤ ਵੀ ਜਿਹੜੀ ਹੈ ਕਾਫੀ ਜ਼ਿਆਦਾ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ ਕਿ ਬੱਚੀ ਜਿਹੜੀ ਹੈ ਲੁਧਿਆਣਾ ਦੀ ਰਹਿਣ ਵਾਲੀ ਹੈ, ਪਟਿਆਲਾ ਤੋਂ ਪਟਿਆਲਾ ਦੀ ਅ, ਪਟਿਆਲਾ ਦੀ ਇੱਕ ਕਨਫੈਕਸ਼ਨਰੀ ਸ਼ਾਪ ਤੋਂ ਇਹ ਸਮਾਨ ਜਿਹੜਾ ਲਿੱਤਾ ਗਿਆ ਸੀ ਤੇ ਮਾਮਲਾ ਸਾਹਮਣੇ ਆਉਣ ਦੇ ਵਗਰ- ਮਗਰੋਂ ਦੇਖਿਆ ਜਾ ਸਕਦਾ ਕਿ ਸਿਹਤ ਵਿਭਾਗ ਦੇ ਵਿੱਚ ਕਾਫੀ ਜ਼ਿਆਦਾ ਹੜਕੰਪ ਮਚ ਗਿਆ। ਅਧਿਕਾਰੀ ਜਿਹੜੇ ਨੇ ਦੁਕਾਨ ਤੇ ਜਿਸ ਵੇਲੇ ਪਹੁੰਚੇ, ਜਿਸ ਵੇਲੇ ਉਹਨਾਂ ਦੇ ਵੱਲੋਂ ਜਾਂਚ ਕੀਤੀ ਗਈ ਤਾਂ ਇਹ ਪਾਇਆ ਗਿਆ ਕਿ ਸਮਾਨ ਜਿਹੜਾ ਹੈ ਐਕਸਪਾਇਰੀ ਡੇਟ ਦਾ ਸੀ। ਤਾਂ ਇਸ ਦੇ ਮਗਰੋਂ ਬੱਚੀ ਵੀ ਜਿਹੜੀ ਹੈ ਉਸ ਨੂੰ ਲੁਧਿਆਣਾ ਦੇ ਸੀਐਮਸੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ, ਪਰ ਹਾਲਤ ਜਿਹੜੀ ਇਸ ਵੇਲੇ ਕਾਫੀ ਜ਼ਿਆਦਾ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਬੱਚੀ ਕੁਝ ਦਿਨ ਪਹਿਲਾਂ ਪਟਿਆਲਾ ਆਪਣੇ ਰਿਸ਼ਤੇਦਾਰਾਂ ਦੇ ਘਰ ਗਈ ਸੀ, ਜਿੱਥੇ ਉਸ ਨੂੰ ਇੱਕ ਗਿਫਟ ਪੈਕ ਮਿਲਿਆ। ਗਿਫਟ ਪੈਕ ਦੇ ਵਿੱਚ ਕਾਫੀ ਜ਼ਿਆਦਾ ਖਾਣ ਪੀਣ ਦਾ ਸਮਾਨ ਸੀ ਤੇ ਜਿਸ ਦੇ ਮਗਰੋਂ ਜਿਸ ਵੇਲੇ ਬੱਚੀ ਨੇ ਵਾਪਸ ਲੁਧਿਆਣਾ ਆ ਕੇ ਪੈਕ ਖੋਲ੍ਹਿਆ, ਉਸ ਦੇ ਵਿੱਚੋਂ ਚਾਕਲੇਟ ਨਿਕਾਲ ਕੇ ਖਾਈ ਤਾਂ ਉਸ ਦੇ ਮਗਰੋਂ ਹਾਲਤ ਕਾਫੀ ਜ਼ਿਆਦਾ ਵਿਗੜ ਗਈ। ਅਚਾਨਕ ਹੀ ਖੂਨ ਦੀਆਂ ਉਲਟੀਆਂ ਹੋਣ ਲੱਗ ਪਈਆਂ, ਜਿਸ ਕਾਰਨ ਮਾਪੇ ਵੀ ਜਿਹੜੇ ਨੇ ਕਾਫੀ ਜ਼ਿਆਦਾ ਘਬਰਾ ਗਏ। ਤਾਂ ਰਿ- ਜਿਹੜੇ ਰਿਸ਼ਤੇਦਾਰ ਨੇ ਉਹਨਾਂ ਦੇ ਵੱਲੋਂ ਹੀ ਸਿਹਤ ਵਿਭਾਗ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਗਈ ਤੇ ਜਿਸ ਵੇਲੇ ਦੁਕਾਨ ਦੇ ਉੱਪਰ ਜਾ ਕੇ ਜਾਂਚ ਕੀਤੀ ਗਈ ਤਾਂ ਪਾਇਆ ਗਿਆ ਕਿ ਸਮਾਨ ਜਿਹੜਾ ਐਕਸਪਾਇਰੀ ਡੇਟ ਦਾ ਹੈ। ਤਾਂ ਅਜਿਹੇ ਮਾਮਲੇ ਪਟਿਆਲਾ ਸ਼ਹਿਰ ਤੋਂ ਲਗਾਤਾਰ ਹੀ ਸਾਹਮਣੇ ਆਉਂਦੇ ਹੋਏ ਦੇਖੇ ਜਾ ਸਕਦੇ ਨੇ। ਤਾਂ ਅਸੀਂ ਵੀ ਤੁਹਾਨੂੰ ਇਹੀ ਅਪੀਲ ਕਰਾਂਗੇ ਕਿ ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਖਾਣ ਪੀਣ ਦਾ ਕੋਈ ਵੀ ਸਮਾਨ ਦਿੰਦੇ ਹੋ ਤਾਂ ਉਸ ਦੀ ਐਕਸਪਾਇਰੀ ਡੇਟ ਜਿਹੜੀ ਆ ਉਸ ਨੂੰ ਜ਼ਰੂਰ ਹੀ ਚੈੱਕ ਕਰ ਲਿੱਤਾ ਜਾਵੇ। ਤਾਂ ਜੇਕਰ ਇਸ ਬੱਚੀ ਦੇ ਮਾਪਿਆਂ ਦੇ ਵੱਲੋਂ ਵੀ ਇਹ ਸਮਾਨ ਚੈੱਕ ਕੀਤਾ ਗਿਆ ਹੁੰਦਾ ਤਾਂ ਬੱਚੀ ਜਿਹੜੀ ਆ ਉਸ ਦੀ ਹਾਲਤ ਇੰਨੀ ਨਹੀਂ ਵਿਗੜਨੀ ਸੀ।